ਹੌਲੀ ਹੌਲੀ ਆਓ ਜੀ, ਆਓ ਜੀ।
ਅਰੇ ਇਧਰੋਂ ਨਾ ਖੜ ਜਾਣਾ।
ਬਸੰਤ ਸਿੰਘ ਕਿੱਥੇ ਹੈ? ਬਸੰਤ ਸਿੰਘ।
ਬਸੰਤ ਸਿੰਘ ਜੀ।
ਹਾਂਜੀ, ਆਓ ਪਹਿਲੇ ਨੰਬਰ ਤੇ। ਇੱਥੇ ਆ ਜਾਓ।
ਬਸੰਤ ਸਿੰਘ ਜੀ, ਇੱਧਰ ਆ ਜਾਓ। ਅੰਗਰੇਜ਼ ਸਿੰਘ ਕੌਣ ਹੈ?
ਪਿੰਡਾਂ ਪੁੰਡਾਂ 'ਚ ਹੀ ਰਲ ਜਾਂਦੇ ਆ ਜੀ ਬੰਦੇ ਕਈ। ਮੈਂ ਇੱਥੇ ਕਈ ਇਹੋ ਜਿਹੇ ਬੰਦੇ ਆਉਂਦੇ ਆ ਜੀ, ਚੰਗੇ ਭਲੇ ਆਪਣੇ ਸਰਦਾਰਾਂ ਨੂੰ ਉਹ ਵੀ।
ਜਿਹੜਾ ਮੇਰੇ ਵਾਲਾ ਫੋਨ ਹੈ ਨਾ, ਇਹ ਫਾਟਕ ਹੈ ਨਾ, ਉਹਦੇ 'ਚ ਬੈਠੇ ਨਸ਼ੇੜੀ। ਉਹ ਨਸ਼ੇੜੀ ਕੀ ਕਰਦੇ ਆ ਦੋ ਟਾਈਮ।
ਮਾਨਯੋਗ ਐਸਐਸਪੀ ਸਾਹਿਬ ਮੋਗਾ ਸ਼੍ਰੀ ਅਜੇ ਗਾਂਧੀ ਆਈਪੀਐਸ ਜੀ ਦੇ ਦਿਸ਼ਾ ਨਿਰਦੇਸ਼ਾਂ ਨਾਲ ਸਾਡੀ ਜ਼ਿਲ੍ਹਾ ਮੋਗਾ ਦੀ ਜਿਹੜੀ ਸਾਈਬਰ ਤੇ ਟੈਕਨੀਕਲ ਵਿੰਗ ਟੀਮ ਹੈ, ਉਹਦੇ ਵੱਲੋਂ ਇੱਕ ਬੜੀ ਹੀ ਵੱਡੀ ਤਕਰੀਬਨ 250 ਮੋਬਾਈਲ ਫੋਨਾਂ ਦੀ ਇੱਕ ਰਿਕਵਰੀ ਕੀਤੀ ਗਈ ਹੈ, ਜੋ ਕਿ 1 ਜੂਨ 2025 ਤੋਂ ਹੁਣ ਤੱਕ, ਅੱਜ ਤੱਕ ਜਿਹੜੀ ਇਹ ਰਿਕਵਰੀ ਹੈ, ਇਹਦੇ ਵਿੱਚ ਅਸੀਂ ਅੱਜ ਮੋਗਾ ਪੁਲਿਸ ਦੇ ਜਿਹੜਾ ਸਾਡਾ ਡੀਪੀਓ ਵਿੱਚ ਕਾਨਫਰੰਸ ਹਾਲ ਬਣਿਆ ਹੈ, ਉਹਦੇ ਵਿੱਚ ਅਸੀਂ ਵੱਖ-ਵੱਖ ਪਰਿਵਾਰਾਂ ਨੂੰ ਬੁਲਾਇਆ ਤੇ ਇਹਨਾਂ ਦੇ ਵਿੱਚ ਅਸੀਂ ਇਹਨਾਂ ਨੂੰ ਮਾਨਯੋਗ ਐਸਐਸਪੀ ਸਾਹਿਬ ਨੇ ਇਹਨਾਂ ਨੂੰ ਮੋਬਾਈਲ ਫੋਨ ਜਿਹੜੇ ਗੁੰਮ ਜਾਂ ਚੋਰੀ ਹੋਏ ਹੈ, ਉਹਨਾਂ ਨੂੰ ਹੈਂਡਓਵਰ ਕੀਤੇ ਹੈ, ਜਿਹੜਾ ਉਹਨਾਂ ਪਰਿਵਾਰਾਂ ਨੇ ਕਾਫੀ, ਮੋਬਾਈਲ ਮਾਲਕਾਂ ਨੇ ਕਾਫੀ ਉਹਦੀ ਪ੍ਰਸ਼ੰਸਾ ਕੀਤੀ ਹੈ। ਇਹ ਇੱਕ ਸਪੈਸ਼ਲ ਇੱਕ ਪੋਰਟਲ ਹੈ ਜੀ, CEIR portal ਹੈ, ਜਿਹੜਾ ਗਵਰਨਮੈਂਟ ਆਫ ਇੰਡੀਆ ਦਾ ਚੱਲ ਰਿਹਾ ਹੈ। ਇਹ ਪਰਿਵਾਰਾਂ ਨੇ, ਇਹ ਲੋਕ ਉਹ ਲੋਕ ਨੇ ਜਿਹੜੇ ਜਾਗਰੂਕ ਨੇ। ਇਹਨਾਂ ਨੇ ਇਸ ਪੋਰਟਲ ਦੇ ਉੱਤੇ ਆਪਣੀ ਗੁੰਮਸ਼ੁਦਗੀ ਜਿਹੜੀ ਮੋਬਾਈਲ ਦੀ ਹੈ, ਉਹਦੇ ਸੰਬੰਧ ਦੇ ਵਿੱਚ ਇਨਫੋਰਮੇਸ਼ਨ ਅਪਲੋਡ ਕੀਤੀ ਸੀ, ਜਿਹਦੇ ਤਹਿਤ ਐਕਸ਼ਨ ਲੈਂਦੇ ਹੋਏ ਸਾਡੀ ਜਿਹੜੀ ਮੋਗਾ ਦੀ ਮੋਗਾ ਪੁਲਿਸ ਟੀਮ ਨੇ ਇਹਦੇ ਵਿੱਚ ਅਸੀਂ 250 ਦੇ ਕਰੀਬ ਜਿਹੜੇ ਮੋਬਾਈਲ ਰਿਕਵਰ ਕੀਤੇ ਤੇ ਇਹਨਾਂ ਦੇ ਸਹੀ ਵਾਰਸਾਂ ਨੂੰ ਹੈਂਡਓਵਰ ਕੀਤੇ ਹੈ। ਇਸੇ ਦੇ ਨਾਲ ਹੀ ਮੈਂ ਦੱਸਣਾ ਚਾਹੁੰਦਾ ਕਿ ਅਸੀਂ 2025 ਤੋਂ ਹੁਣ ਤੱਕ ਟੋਟਲ ਅਸੀਂ 1000 ਮੋਬਾਈਲ ਜਿਹੜਾ ਅਸੀਂ ਰਿਕਵਰ ਕਰ ਚੁੱਕੇ ਹਾਂ। ਤੇ ਇਹਦੇ ਵਿੱਚ ਇਹ ਵੀ ਹੈ ਕਿ ਵੀ ਅਸੀਂ ਆਮ ਜਨਤਾ ਨੂੰ ਇਹ ਮੈਸੇਜ ਵੀ ਦੇਣਾ ਚਾਹੁੰਦੇ ਹਾਂ ਕਿ ਜਦੋਂ ਵੀ ਉਹ ਮੋਬਾਈਲ ਖਰੀਦਦੇ ਹੈ, ਨਵਾਂ ਮੋਬਾਈਲ, ਉਹ ਪ੍ਰੋਪਰ ਜਾਣਕਾਰੀ ਲੈ ਲੈਣ ਕਿ ਉਹਦਾ ਕੋਈ EMI ਪਹਿਲਾਂ ਤਾਂ ਨਹੀਂ ਕਿਤੇ ਚੱਲਿਆ ਹੋਇਆ, ਕਿਉਂਕਿ ਇਹ ਵੀ ਵੇਖਣ ਵਿੱਚ ਆਇਆ ਵੀ ਕਈ ਵਾਰੀ ਕੋਈ ਸ਼ਰਾਰਤੀ ਜਿਹੜੇ ਕੋਈ ਦੁਕਾਨਦਾਰ ਹੈ, ਉਹ ਇਹੋ ਜਿਹੀ ਪੈਕਿੰਗ ਕਰ ਦਿੰਦੇ ਮੋਬਾਈਲ ਦੀ ਕਿ ਉਹ ਦੁਬਾਰਾ ਇੱਦਾਂ ਹੀ ਲੱਗਦਾ ਕਿ ਉਹ ਨਵਾਂ ਹੀ ਮੋਬਾਈਲ ਹੈ, ਕਿਉਂਕਿ ਅੱਜ ਕੱਲ੍ਹ ਮੋਬਾਈਲਾਂ ਦੇ ਉੱਤੇ ਕਵਰ ਪੈ ਜਾਂਦੇ ਹੈ ਤੇ ਉਹ ਸਫਾਈ ਕਰਕੇ ਉਹਨੂੰ ਦੁਬਾਰਾ ਲੈਮੀਨੇਟ ਹੋ ਕੇ ਉਹ ਨਵਾਂ ਹੀ ਲੱਗਦਾ ਹੈ। ਤੇ ਇੱਕ ਕਾਈਂਡਲੀ ਇਹ ਜਾਣਕਾਰੀ ਜ਼ਰੂਰ ਲੈਣ। ਜੇ ਕਿਸੇ ਨੂੰ ਇਹਦੇ ਵਿੱਚ ਜਾਣਕਾਰੀ ਦੀ ਹੋਰ ਲੋੜ ਹੁੰਦੀ ਹੈ ਤੇ ਆ CEIR portal ਤੇ ਵੀ ਉਹ ਸੰਪਰਕ ਕਰ ਸਕਦੇ ਨੇ। ਇਸ ਤੋਂ ਇਲਾਵਾ ਅਸੀਂ ਆਮ ਜਨਤਾ ਨੂੰ ਇਹ ਵੀ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਜਦੋਂ ਵੀ ਮੋਬਾਈਲ ਲੈਂਦੇ, ਉਹਦੇ ਤੇ ਆਪਣਾ ਇੱਕ ਸਪੈਸੀਫਿਕ ਜਿਹੜਾ ਪਾਸਵਰਡ ਹੁੰਦਾ ਹੈ ਮੋਬਾਈਲ ਨੂੰ ਅਨਲੌਕ ਕਰਨ ਦਾ, ਜਿਹਦੇ 'ਚ ਉਹਦੀ ਹਰ ਜਿਹੜਾ ਵਿਅਕਤੀ ਜਿਹੜਾ ਮੋਬਾਈਲ ਚਲਾ ਰਿਹਾ ਉਹਦੀ ਨਿੱਜੀ ਜਾਣਕਾਰੀ ਹੁੰਦੀ ਹੈ। ਖਾਸ ਕਰਕੇ ਉਹਨਾਂ ਤੇ ਕੋਈ ਆਨਲਾਈਨ ਜਿੱਦਾਂ ਕੋਈ ਟ੍ਰਾਂਜੈਕਸ਼ਨ ਤੇ ਕੋਈ ਗੂਗਲ ਪੇ, ਜਿਹੜੇ ਕੋਈ ਆਨਲਾਈਨ ਟ੍ਰਾਂਜੈਕਸ਼ਨ ਪੋਰਟਲ ਹੈ, ਉਹਨਾਂ ਦੇ ਪਾਸਵਰਡ ਫੀਡ ਕੀਤੇ ਹੁੰਦੇ, ਕਾਈਂਡਲੀ OTP ਲਾ ਕੇ ਰੱਖਣ ਤੇ ਕੋਈ ਵੀ ਇਹੋ ਜਿਹੀ ਜਾਣਕਾਰੀ ਮੋਬਾਈਲ ਦੇ ਵਿੱਚ ਨਾ ਰੱਖਣ, ਜਿਹਦੇ ਕਰਕੇ ਕੱਲ੍ਹ ਨੂੰ ਕੋਈ ਬੈਂਕ ਫਰਾਡ ਵੀ ਉਹਨਾਂ ਨਾਲ ਨਹੀਂ ਤਾਂ ਹੋ ਸਕਦਾ ਹੈਗਾ। ਇਹ ਚੀਜ਼ਾਂ ਦਾ ਧਿਆਨ ਰੱਖਦੇ ਹੋਏ ਤੇ ਅਸੀਂ ਸਾਰਿਆਂ ਨੂੰ ਅਪੀਲ ਕਰਾਂਗੇ ਕਿ ਵੀ ਜਦੋਂ ਕੋਈ ਇੱਦਾਂ ਦੀ ਹੁੰਦੀ ਹੈ, ਸਾਡੇ ਨੇੜਲੇ ਕੋਈ ਘਟਨਾ ਵਾਪਰਦੀ ਹੈ ਚੋਰੀ ਦੀ ਜਾਂ ਸਨੈਚਿੰਗ ਦੀ ਜਾਂ ਗੁੰਮ ਹੋ ਜਾਂਦਾ ਹੈ, ਤੇ ਅਸੀਂ EIR portal ਤੇ ਜ਼ਰੂਰ ਉਹ ਅਪਲੋਡ ਕਰਨ, ਤੇ ਜੇ ਨਹੀਂ ਤੇ ਅਸੀਂ ਨਾਲ ਦੇ ਜਿਹੜਾ ਵੀ ਨੇੜੇ ਪੁਲਿਸ ਸਟੇਸ਼ਨ ਹੈ ਉਹਦੇ ਵਿੱਚ ਅਸੀਂ ਪ੍ਰੋਪਰ 24 ਘੰਟੇ ਸਹਾਇਤਾ ਸਾਡੀ ਉਪਲਬਧ ਹੈ, ਅਸੀਂ ਉੱਥੋਂ ਵੀ ਸਹਾਇਤਾ ਦੇ ਸਕਦੇ ਹਾਂ।